Jagbani TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ, ਮੈਂ ਹਰਦੀਪ ਸਿੰਘ। ਸ਼ੁਰੂਆਤ ਕਰਦੇ ਹਾਂ ਅੱਜ ਦੀ ਮੁੱਖ ਖਬਰ ਦੇ ਨਾਲ। ਮਜੀਠਾ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਿੰਮਤ ਸਿੰਘ ਸ਼ੇਰਗਿੱਲ ਨੇ ਅਕਾਲੀ ਨੇਤਾ ਤੇ ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਤੇ ਸਿਆਸੀ ਤੀਰ ਦਾਗਣੇ ਸ਼ੁਰੂ ਕਰ ਦਿੱਤੇ ਨੇ। ਸ਼ੇਰਗਿੱਲ ਨੇ ਨਾਭਾ ਜੇਲ੍ਹ ਕਾਂਡ ਪਿੱਛੇ ਮਜੀਠੀਆ ਦਾ ਹੱਥ ਦੱਸਦੇ ਹੋਏ ਕਿਹਾ ਕਿ ਮਜੀਠੀਆ ਦੀ ਸ਼ਹਿ ਤੇ ਪਲਦੇ ਗੈਂਗਸਟਰ ਵੱਲੋਂ ਹੀ ਨਾਭਾ ਜੇਲ੍ਹ ਕਾਂਡ ਨੂੰ ਅੰਜਾਮ ਦਿੱਤਾ ਗਿਆ ਸੀ।
ਜੇਲ੍ਹ ਬ੍ਰੇਕ ਦੇ ਵਿੱਚ ਸੁਲੱਖਣ ਗੈਂਗਸਟਰ ਹੈਗਾ ਮੱਤੇਵਾਲ ਪਿੰਡ ਤੋਂ। ਮੱਤੇਵਾਲ ਪਿੰਡ ਮਜੀਠੇ ਹਲਕੇ 'ਚ ਫਾਲ ਕਰਦਾ ਹੈ। ਸੁਲੱਖਣ ਦਾ ਬਹੁਤ ਵੱਡਾ ਰੋਲ ਸੀਗਾ ਜੇਲ੍ਹ ਬ੍ਰੇਕ ਦੇ ਵਿੱਚ। ਸੋ ਇਹ ਬਿਕਰਮ ਮਜੀਠੀਆ ਇੱਕ ਬੇਸਿਕਲੀ ਖੁਦ ਗੈਂਗਸਟਰ ਆ। ਬਿਕਰਮ ਮਜੀਠੀਆ ਇੱਕ ਬਦਮਾਸ਼ ਆਦਮੀ ਹੈਗਾ, ਗੁੰਡਾ ਆਦਮੀ ਹੈਗਾ। It is all happening with the blessings of this government, and Sulakhan is directly linked with Bikram Majithia. He is from his constituency, and Bikram Majithia ਉਹ ਬਿਲਕੁਲ ਕ੍ਰਿਮੀਨਲਾਈਜੇਸ਼ਨ ਆਫ ਪੋਲਿਟਿਕਸ ਉਹਨੇ ਪੰਜਾਬ ਦੇ ਵਿੱਚ ਕੀਤੀ ਆ।
ਇਸ ਮੌਕੇ ਸ਼ੇਰਗਿੱਲ ਨੇ ਕਾਂਗਰਸ ਦੀ ਆਪਸੀ ਫੁੱਟ ਤੇ ਵੀ ਧਾਵਾ ਬੋਲਦੇ ਹੋਏ ਕਿਹਾ ਕਿ ਸਿੱਧੂ ਅਤੇ ਕੈਪਟਨ 'ਚ ਮੁੱਖ ਮੰਤਰੀ ਦੀ ਉਮੀਦਵਾਰੀ ਲਈ ਜੰਗ ਛਿੜੀ ਹੋਈ ਹੈ। Amritsar 'ਚ ਇਮਾਰਤਾਂ ਦੀ ਉਚਾਈ ਨੂੰ ਲੈ ਕੇ ਕਾਂਗਰਸ ਨੇ ਕੈਬਨਿਟ ਮੰਤਰੀ ਅਨਿਲ ਜੋਸ਼ੀ ਤੇ ਨਿਸ਼ਾਨਾ ਸਾਧਿਆ ਏ। ਕਾਂਗਰਸੀ ਨੇਤਾ ਮਨਜੀਤ ਸਿੰਘ ਮੰਨਾ ਨੇ ਦੋਸ਼ ਲਗਾਏ ਨੇ ਕਿ ਨਜਾਇਜ਼ ਉੱਚੀਆਂ ਇਮਾਰਤਾਂ ਨੂੰ ਮਨਮਰਜ਼ੀ ਨਾਲ ਜੋਸ਼ੀ ਵੱਲੋਂ ਰੈਗੂਲਰ ਕਰਕੇ ਸ਼ਹਿਰ ਦੀ ਸੁਰੱਖਿਆ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ ਅਤੇ 3 ਮੰਜ਼ਲਾਂ ਦੀ ਥਾਂ 12 ਮੰਜ਼ਲਾਂ ਇਮਾਰਤਾਂ ਬਣਵਾਈਆਂ ਗਈਆਂ ਨੇ।
ਕੇਵਲ ਮੰਤਰੀ ਦੇ ਮੰਤਰੀ ਕੌਣ ਹੈ ਆਰਡਰ ਕਰਨ ਵਾਲਾ? ਇੱਥੋਂ ਏਅਰ ਬੇਸ ਜਿਹੜਾ ਸਾਡਾ ਏਅਰ ਫੋਰਸ ਦਾ ਸਟੇਸ਼ਨ ਹੈ, ਉਹ ਸਿੱਧਾ ਟਾਰਗੇਟ ਹੈ। ਨਾ ਉਹਦੇ ਕੋਲੋਂ ਪਰਮਿਸ਼ਨ ਲਈ ਗਈ, ਨਾ ਏਅਰਪੋਰਟ ਅਥਾਰਟੀ ਕੋਲ ਪਰਮਿਸ਼ਨ ਲਈ ਗਈ, ਨਾ ਮਾਈਨਿੰਗ ਵਿਭਾਗ ਕੋਲ ਪਰਮਿਸ਼ਨ ਲਈ ਗਈ। 100 ਫੁੱਟ ਉੱਚੀ ਬਿਲਡਿੰਗ ਖੜੀ ਕਰ ਦਿੱਤੀ ਹੈ। ਅੱਜ ਦੀ ਤਰੀਕ 'ਚ ਵੀ ਸਾਡੀ ਜਿਹੜੀ ਕਾਰਪੋਰੇਸ਼ਨ ਹੈ, ਸਾਡੀਆਂ ਜਿਹੜੀਆਂ ਸੰਸਥਾਵਾਂ ਨੇ, ਉਹਨਾਂ ਕੋਲ 40 ਫੁੱਟ ਤੋਂ ਉੱਤੇ ਤੇ ਪੌੜੀ ਨਹੀਂ ਹੈਗੀ ਫਾਇਰ ਬ੍ਰਿਗੇਡ ਦੀ ਅੱਗ ਬੁਝਾਉਣ ਦੀ। ਜੇ ਇੱਥੇ ਅੱਗ ਲੱਗੇਗੀ ਤੇ ਮੰਤਰੀ ਥੋੜੀ ਉੱਤੇ ਚੜ੍ਹ ਕੇ ਬਾਂਦਰ ਵਾਂਗੂ ਬੁਝਾਏਗਾ।
ਉਧਰ ਨਗਰ ਸੁਧਾਰ ਟਰਸਟ ਦੇ ਚੇਅਰਮੈਨ ਦਾ ਵੀ ਇਹੀ ਕਹਿਣਾ ਹੈ ਕਿ ਉਹਨਾਂ ਨੂੰ ਇਹਨਾਂ ਇਮਾਰਤਾਂ ਨੂੰ ਰੈਗੂਲਰ ਕੀਤੇ ਜਾਣ ਬਾਰੇ ਕੋਈ ਜਾਣਕਾਰੀ ਨਹੀਂ ਹੈ। ਫਿਲਹਾਲ ਹੁਣ ਦੇਖਣਾ ਇਹ ਹੋਵੇਗਾ ਕਿ ਨਗਰ ਸੁਧਾਰ ਟਰਸਟ ਵੱਲੋਂ ਨਾਜਾਇਜ਼ ਉੱਚੀਆਂ ਇਮਾਰਤਾਂ ਖਿਲਾਫ ਕਦੋਂ ਕਾਰਵਾਈ ਕੀਤੀ ਜਾਂਦੀ ਹੈ ਤੇ ਜੋਸ਼ੀ ਦਾ ਇਸ ਮੁੱਦੇ ਤੇ ਕੀ ਪ੍ਰਤੀਕਰਮ ਆਉਂਦਾ ਹੈ। Amritsar 'ਚ 5 ਮਹੀਨਿਆਂ ਦੀ ਮਾਸੂਮ ਨਾਲ ਬਲਾਤਕਾਰ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਬੱਚੀ ਨਾਲ ਹੋਈ ਦਰਿੰਦਗੀ ਦਾ ਪਤਾ ਲੱਗਦਿਆਂ ਹੀ ਉਸ ਦੀ ਮਾਂ ਵੱਲੋਂ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਗਿਆ। ਬੱਚੀ ਦੀ ਮਾਂ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ। ਪੀੜਤ ਬੱਚੀ ਦੀ ਮਾਂ ਦਾ ਕਹਿਣਾ ਹੈ ਕਿ ਉਹ ਦੋਸ਼ੀ ਨੂੰ ਜਾਣਦੀ ਹੈ, ਕਿਉਂਕਿ ਰੇਲਵੇ ਸਟੇਸ਼ਨ ਤੇ ਵਾਸ਼ਰੂਮ ਜਾਣ ਲੱਗਿਆਂ ਉਸਨੇ ਆਪਣੀ ਬੱਚੀ ਅੰਗਰੇਜ਼ ਸਿੰਘ ਨਾਮੀ ਮਜ਼ਦੂਰ ਨੂੰ ਫੜਾਈ ਸੀ, ਪਰ ਥੋੜੀ ਦੇਰ ਬਾਅਦ ਜਦੋਂ ਉਹ ਬਾਹਰ ਆਈ ਤਾਂ ਬੱਚੀ ਬਹੁਤ ਰੋ ਰਹੀ ਸੀ। ਫਿਲਹਾਲ ਸ਼ੱਕ ਦੇ ਆਧਾਰ ਤੇ ਪੁਲਿਸ ਦੋਸ਼ੀ ਅੰਗਰੇਜ਼ ਸਿੰਘ ਦੀ ਭਾਲ 'ਚ ਜੁਟ ਗਈ ਹੈ। ਪ੍ਰਾਈਵੇਟ ਸਕੂਲਾਂ ਦੀ ਫੀਸ ਨਿਰਧਾਰਿਤ ਕੀਤੇ ਜਾਣ ਵਾਲਾ ਬਿੱਲ ਪਾਸ ਹੋਣ ਤੇ Amritsar ਵਾਸੀਆਂ ਨੇ ਇਸ ਗੱਲ ਦੀ ਖੁਸ਼ੀ ਮਨਾਈ। ਇਸ ਮੌਕੇ ਪੰਜਾਬ ਪੇਰੈਂਟਸ ਐਸੋਸੀਏਸ਼ਨ ਵੱਲੋਂ ਖੁਸ਼ੀ 'ਚ ਭੰਗੜੇ ਪਾਏ ਗਏ ਤੇ ਲੱਡੂ ਵੰਡੇ ਗਏ ਅਤੇ ਪੰਜਾਬ ਸਰਕਾਰ ਦਾ ਧੰਨਵਾਦ ਵੀ ਕੀਤਾ ਗਿਆ। ਦੱਸ ਦਈਏ ਕਿ ਵਿਧਾਨ ਸਭਾ 'ਚ ਪਾਸ ਹੋਏ ਇਸ ਬਿੱਲ ਨਾਲ ਹੁਣ ਪ੍ਰਾਈਵੇਟ ਸਕੂਲ ਆਪਣੀ ਮਨਮਰਜ਼ੀ ਨਾਲ ਫੀਸ ਨਹੀਂ ਵਧਾ ਸਕਣਗੇ ਅਤੇ ਇਸ ਸੰਬੰਧੀ ਪੰਜਾਬ ਸਰਕਾਰ ਵੱਲੋਂ ਨੋਟਿਸ ਵੀ ਜਾਰੀ ਕੀਤਾ ਜਾ ਚੁੱਕਾ ਹੈ।
Amritsar ਸਿਹਤ ਵਿਭਾਗ ਦੀ ਟੀਮ ਨੇ ਸ਼ਹਿਰ 'ਚ ਚੱਲ ਰਹੇ ਨਾਜਾਇਜ਼ ਹੁੱਕਾ ਬਾਰ ਦਾ ਪਰਦਾਫਾਸ਼ ਕੀਤਾ ਹੈ। ਰਣਜੀਤ ਐਵਨਿਊ 'ਚ ਚੱਲ ਰਹੇ ਇਸ ਹੁੱਕਾ ਬਾਰ ਨੂੰ ਇੱਕ ਘਰ ਦੇ ਅੰਦਰ ਚਲਾਇਆ ਜਾ ਰਿਹਾ ਸੀ ਅਤੇ ਮੁੰਡੇ ਕੁੜੀਆਂ ਤੋਂ ਇੱਕ ਘੰਟੇ ਦੇ 400 ਤੋਂ 1000 ਰੁਪਏ ਲੈ ਕੇ ਉਹਨਾਂ ਨੂੰ ਨਸ਼ਾ ਪਰੋਸ ਕੇ ਨਰਕ 'ਚ ਧਕੇਲਣ ਦਾ ਕੰਮ ਕੀਤਾ ਜਾ ਰਿਹਾ ਸੀ। ਪੁਲਿਸ ਵੱਲੋਂ ਮੌਕੇ ਤੇ ਫੜ ਹੋਏ ਲੜਕੇ ਲੜਕੀਆਂ ਨੂੰ ਚੇਤਾਵਨੀ ਦੇ ਕੇ ਛੱਡ ਦਿੱਤਾ ਗਿਆ, ਜਦਕਿ ਬਾਰ ਮਾਲਕ ਨੂੰ ਹਿਰਾਸਤ 'ਚ ਲੈ ਕੇ ਬਣਦੀ ਕਾਰਵਾਈ ਕਰਨ ਦੀ ਗੱਲ ਆਖੀ ਹੈ ਅਤੇ ਸ਼ਹਿਰ 'ਚ ਕੋਈ ਵੀ ਹੁੱਕਾ ਬਾਰ ਨਾ ਖੋਲ੍ਹਣ ਦੀ ਚੇਤਾਵਨੀ ਵੀ ਦਿੱਤੀ ਹੈ। ਅੱਜ ਦੇ ਇਸ ਖਾਸ ਬੁਲੇਟਿਨ ਵਿੱਚ ਬਸ ਇੰਨਾ ਹੀ। ਦੇਸ਼ ਦੀਆਂ ਹੋਰ ਤਾਜ਼ਾ ਖਬਰਾਂ ਲਈ ਦੇਖਦੇ ਰਹੋ Jagbani ਟੀਵੀ।